ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਵਾਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਲ। ਪਹਿਲਾ ਲੜ ਆਪਾਂ ਸਿੱਧੇ ਸੈਂਟਰ ਚੋਂ ਲਿਆ ਕੇ ਫਿਫਟੀ, ਜਿੱਥੇ ਆਪਾਂ ਫਿਫਟੀ ਦੀ ਕੱਟ ਮਾਰੀ ਸੀ ਉਸਦੇ ਉੱਤੋਂ ਲਿਆ ਕੇ ਜਿਹੜੇ ਲੜ ਨੂੰ ਚੰਗੀ ਤਰ੍ਹਾਂ ਥੱਲੜੇ ਤੇ ਉਤਲੇ ਪੱਲੇ ਚੋਂ ਆਪਾਂ ਨੇ ਵਲਾਂ ਨੂੰ ਇਕੱਠੇ ਕਰਕੇ ਲੜ ਨੂੰ ਦੋਨਾਂ ਪਾਸੇ ਚੰਗੀ ਤਰ੍ਹਾਂ ਫੋਲਡ ਕਰਕੇ ਵਲਾਂ ਨੂੰ ਖੋਲ੍ਹ ਕੇ ਲਗਾ ਦੇਣਾ ਹੈ। ਜੇ ਤੁਸੀਂ ਸਾਡੇ YouTube channel ਤੇ Facebook page 'ਤੇ ਨਵੇਂ ਹੋ ਤਾਂ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨਾ ਅਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਨਾ। ਜਿਹੜਾ ਅਗਲਾ ਲੜ ਲਿਆਉਣਾ ਆਪਾਂ ਸਿਰ ਦੇ ਸੈਂਟਰ, ਅਗਲਾ ਲੜ ਬੈਕ ਤੋਂ ਪਿੰਚ ਕਰਕੇ ਚੰਗੀ ਤਰ੍ਹਾਂ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਬੈਕ ਤੱਕ ਫੋਲਡ ਕਰਕੇ ਥੱਲੇ ਨੂੰ ਖਿੱਚ ਕੇ ਟਾਈਟ ਕਰਕੇ ਥੋੜ੍ਹਾ ਜਿਹਾ ਖੋਲ੍ਹ ਕੇ ਚੰਗੀ ਤਰ੍ਹਾਂ ਆਪਣੇ ਲੜ ਨੂੰ ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਵਲਾਂ ਨੂੰ ਇਕੱਠੇ ਕਰ ਲੈਣਾ ਹੈ। ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਵਲਾਂ ਨੂੰ ਚੰਗੀ ਤਰ੍ਹਾਂ ਇਕੱਠੇ ਕਰਕੇ ਆਪਣੇ ਨੋਕ ਕੋਲ ਜਾ ਕੇ ਇਕੱਠੇ ਕਰਕੇ ਦੱਬ ਕੇ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਲੜ ਲਗਾਉਣ ਤੋਂ ਬਾਅਦ ਆਪਾਂ ਨੇ ਜਿਹੜੇ ਆਪਾਂ ਨੇ ਵਲ ਬਣਾਏ ਸੀ, ਵਲਾਂ ਨੂੰ ਚੰਗੀ ਤਰ੍ਹਾਂ ਉੱਤੇ ਨੂੰ ਆਪਾਂ ਨੇ ਖੋਲ੍ਹ ਕੇ ਚੰਗੀ ਤਰ੍ਹਾਂ ਫੈਲਾ ਕੇ ਲਗਾ ਦੇਣਾ ਹੈ। ਜੇ ਤਾਂ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਜ਼ਰੂਰ ਕਰਨਾ ਅਤੇ ਜਿੰਨਾ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਆਪਾਂ ਨੇ ਅਗਲਾ ਉਸ ਤੋਂ ਬਾਅਦ ਆਪਾਂ ਨੇ ਵਲਾਂ ਨੂੰ ਨੋਕ ਕੋਲੋਂ ਟਾਈਟ ਕਰ ਲੈਣਾ ਹੈ ਬਾਜ ਦੀ ਮਦਦ ਨਾਲ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਫਿਰ ਉਸੇ ਤਰ੍ਹਾਂ ਬੈਕ ਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਜਿਹੜਾ ਆਪਾਂ ਨੇ ਦੋ ਲੜ ਲਾਏ ਉਹਨਾਂ ਤੋਂ ਇੱਕ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਲੜ ਨੂੰ ਥੱਲੇ ਖਿੱਚ ਕੇ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰ ਲੈਣਾ ਬੈਕ ਤੱਕ, ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਆਪਾਂ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਅੰਗੂਠੇ ਤੇ ਉਂਗਲ ਦੀ ਮਦਦ ਨਾਲ ਆਪਾਂ ਨੇ ਚੰਗੀ ਤਰ੍ਹਾਂ ਥੋੜ੍ਹੇ ਥੋੜ੍ਹੇ ਵਾਲ ਇਕੱਠੇ ਕਰ ਲੈਣੇ ਆ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਵਾਲਾਂ ਨੂੰ ਆਪਾਂ ਨੇ ਇਕੱਠੇ ਕਰਕੇ ਨੋਕ ਕੋਲ ਜਾ ਕੇ ਆਪਾਂ ਨੇ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜੇ ਆਪਾਂ ਨੇ ਵਲ ਬੇਚੈਨ ਵਿੱਚ ਵਲ ਬਣਾਏ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੂੰ ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਉੱਤੇ ਨੂੰ ਆਪਾਂ ਨੇ ਖੋਲ੍ਹ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਸੰਘਣੇ ਕਰਕੇ ਆਪਾਂ ਨੇ ਲਗਾ ਦੇਣਾ ਹੈ ਸੈੱਟ ਕਰਕੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ।
ਉਸ ਤੋਂ ਬਾਅਦ ਆਪਾਂ ਨੇ ਜਿਹੜੇ ਆਪਣੇ ਵਲ ਲਗਾ ਬਣਾਏ ਸਨ, ਉਹਨਾਂ ਨੂੰ ਬਾਜ ਦੀ ਮਦਦ ਨਾਲ ਆਪਾਂ ਨੇ ਫਿਰ ਉਸੇ ਤਰ੍ਹਾਂ ਨੋਕ ਨੂੰ ਚੰਗੀ ਤਰ੍ਹਾਂ ਟਾਈਟ ਕਰ ਲੈਣਾ, ਜਿੱਥੋਂ ਕਿ ਸੈੱਟ ਕਰ ਲੈਣੇ ਹਨ ਉੱਥੋਂ ਆਪਾਂ ਨੇ ਸੈੱਟ ਕਰ ਲੈਣਾ ਹੈ। ਨੋਕ ਨੂੰ ਆਪਾਂ ਨੇ ਜਿਹੜੇ ਆਪਣੇ ਵਲ ਲਗਾਏ ਸਨ, ਉਹਨਾਂ ਨੂੰ ਬਰਾਬਰ ਰੱਖਣਾ ਹੈ। ਆਪਣੀ ਨੋਕ ਜ਼ਿਆਦਾ ਤਿੱਖੀ ਨਾ ਹੋਵੇ ਤਾਂ ਹੱਥ ਦੀ ਮਦਦ ਨਾਲ ਉਸ ਨੂੰ ਫਰੰਟ ਤੋਂ ਦੱਬ ਲੈਣਾ ਹੈ। ਵਲਾਂ ਨੂੰ ਹੋਰ ਸੰਘਣੇ ਕਰਨ ਲਈ ਤੁਸੀਂ ਬਾਜ ਜਾਂ ਪੱਗ ਪੈਨ ਜਾਂ ਸੂਈ ਦੀ ਵਰਤੋਂ ਵੀ ਕਰ ਸਕਦੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਾਉਣਾ, ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਜਿਹੜਾ ਉਸਦਾ ਥੱਲੜਾ ਪੱਲਾ ਹੋਵੇਗਾ, ਉਸ ਨੂੰ ਉੱਤੇ ਨੂੰ ਫੋਲਡ ਕਰਕੇ ਬੈਕ ਤੋਂ ਦੱਬ ਕੇ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਸਾਫ਼ ਕਰਕੇ ਥੱਲੇ ਨੂੰ ਖੋਲ੍ਹ ਕੇ ਖਿੱਚ ਕੇ ਆਪਣੇ ਅੰਗੂਠੇ 'ਤੇ ਉਂਗਲੀ ਦੀ ਮਦਦ ਨਾਲ ਵਲਾਂ ਨੂੰ ਉੱਪਰ ਨੂੰ ਇਕੱਠੇ ਕਰ ਲੈਣਾ ਹੈ। ਉੱਪਰ ਨੂੰ ਦੋਨਾਂ ਉਤਲੇ ਉਤਲੇ ਅਤੇ ਥੱਲੜੇ ਪੱਲੇ 'ਚੋਂ ਦੋਨਾਂ ਦੇ ਵਲਾਂ ਨੂੰ ਇਕੱਠੇ ਕਰਕੇ ਨੋਕ ਕੋਲ ਜਾ ਕੇ ਇਕੱਠੇ ਕਰਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਆਪਣੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਨੇ ਜਿਹੜੇ ਆਪਣੇ ਵਲ ਬਣਾਏ ਸਨ, ਉਹਨਾਂ ਨੂੰ ਚੰਗੀ ਤਰ੍ਹਾਂ ਲੜ ਵਲਾਂ ਨੂੰ ਉੱਤੇ ਨੂੰ ਖਿੱਚ ਕੇ ਆਪਾਂ ਨੇ ਖੋਲ੍ਹ ਕੇ ਲੜ ਵਲਾਂ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਵਲ ਬਣਾਏ, ਉਹਨਾਂ ਨੂੰ ਆਪਾਂ ਬਾਜ ਦੀ ਮਦਦ ਨਾਲ ਫਰੰਟ ਤੋਂ, ਜਿਵੇਂ ਕਿ ਆਪਾਂ ਪਿਛਲੇ ਲੜਾਂ ਵਿੱਚ ਕੀਤਾ ਹੈ, ਆਪਾਂ ਨੇ ਲੜ ਵਲਾਂ ਨੂੰ ਟਾਈਟ ਕਰ ਲੈਣਾ ਹੈ। ਬਾਜ ਦੀ ਮਦਦ ਨਾਲ ਆਪਣੇ ਵਲਾਂ ਨੂੰ ਸੰਘਣੇ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਵਧੀਆ ਲੱਗ ਰਹੀ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨਾ ਅਤੇ ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇ ਸ਼ਾਰਟ ਦੇਖਣ ਲਈ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਫੋਲੋ ਜ਼ਰੂਰ ਕਰ ਲੈਣਾ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਫਿਰ ਉਸੇ ਤਰ੍ਹਾਂ ਬੈਕ ਤੋਂ ਚੰਗੀ ਤਰ੍ਹਾਂ ਪਿੰਚ ਕਰਕੇ, ਦੋਨਾਂ ਸਾਈਡਾਂ ਤੋਂ ਪਿੰਚ ਕਰਕੇ ਆਪਣੇ ਲੜ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੱਛੇ ਤੱਕ, ਫਰੰਟ ਤੋਂ ਲੈ ਕੇ ਬੈਕ ਬੈਕ ਤੱਕ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਅੰਗੂਠੇ 'ਤੇ ਉਂਗਲੀ ਦੀ ਮਦਦ ਨਾਲ ਆਪਣੇ ਵਲਾਂ ਨੂੰ ਇਕੱਠੇ ਕਰ ਲੈਣਾ ਹੈ। ਉੱਤੇ ਨੂੰ ਆਪਾਂ ਨੇ ਉਤਲੇ ਥੱਲੜੇ ਪੱਲੇ 'ਚ ਦੋਨਾਂ 'ਚੋਂ ਆਪਾਂ ਨੇ ਵਲਾਂ ਨੂੰ ਇਕੱਠੇ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਜਿਵੇਂ ਕਿ ਆਪਾਂ ਪਿਛਲੇ ਵਲਾਂ ਵਿੱਚ ਕੀਤਾ ਹੈ ਲੜਾਂ ਵਿੱਚ, ਉਸੇ ਤਰ੍ਹਾਂ ਆਪਾਂ ਨੇ ਲੜਾਂ ਨੂੰ ਵਲਾਂ ਨੂੰ ਖੋਲ੍ਹ ਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਉਸੇ ਤਰ੍ਹਾਂ ਜਿਵੇਂ ਕਿ ਆਪਾਂ ਪਿਛਲੇ ਲੜਾਂ ਵਿੱਚ ਕੀਤਾ, ਵਲਾਂ ਨੂੰ ਫਰੰਟ ਨੋਕ ਤੋਂ ਆਪਾਂ ਨੇ ਬਾਜ ਦੀ ਮਦਦ ਨਾਲ ਟਾਈਟ ਕਰ ਲੈਣਾ ਅਤੇ ਬਾਜ ਦੀ ਮਦਦ ਨਾਲ ਵਲਾਂ ਨੂੰ ਸੰਘਣੇ ਕਰ ਲੈਣਾ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ ਹੈ, ਆਪਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਦੋਨਾਂ ਪਾਸੇ ਤੋਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਵਿੱਚ ਦੋਨੇ ਸਾਈਡ ਵਲ ਬਣਾ ਕੇ ਆਪਾਂ ਨੇ ਵਲਾਂ ਨੂੰ ਉੱਤੇ ਨੂੰ ਲਿਆ ਕੇ ਇਕੱਠੇ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹ ਪੱਗ ਆਪਾਂ ਨੇ free style ਵੱਟਾਂ ਵਾਲੀ ਪੱਗ ਬੰਨ੍ਹੀ ਹੈ। ਵਲਾਂ ਨੂੰ ਇਕੱਠੇ ਕਰਕੇ ਆਪਾਂ ਨੇ ਬੈਕ ਤੋਂ ਜਾ ਕੇ ਆਪਣੇ ਲੜ ਨੂੰ ਢਾਲ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਜਿਹੜੇ ਆਪਣੇ ਵਲ ਢਿੱਲੇ ਹੋ ਗਏ ਹਨ, ਉਹਨਾਂ ਨੂੰ ਆਪਾਂ ਨੇ ਬਾਜ ਦੀ ਮਦਦ ਨਾਲ ਟਾਈਟ ਕਰਕੇ ਨੋਕ 'ਤੇ ਸੈੱਟ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਆਪਣੇ ਅਗਲਾ ਲੜ ਲਾਉਣਾ, ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸਿਆਂ ਤੋਂ ਫੋਲਡ ਕਰ ਲੈਣਾ ਹੈ। ਲੜ ਨੂੰ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਪੂਰਾ ਖੋਲ੍ਹ ਕੇ ਆਪਾਂ ਨੇ ਲੜ ਵਿੱਚ ਥੋੜ੍ਹੇ ਥੋੜ੍ਹੇ ਵਲ ਬਣਾ ਕੇ ਲੜ ਨੂੰ ਖੋਲ੍ਹ ਕੇ ਲਗਾ ਦੇਣਾ ਹੈ, ਸਿੱਧਾ ਲਗਾ ਦੇਣਾ ਹੈ। ਅੰਗੂਠੇ 'ਤੇ ਉਂਗਲੀ ਦੀ ਮਦਦ ਨਾਲ ਆਪਣੇ ਵਲਾਂ ਨੂੰ ਇਕੱਠੇ ਕਰ ਲੈਣਾ ਹੈ। ਇਕੱਠੇ ਕਰਨ ਤੋਂ ਬਾਅਦ ਨੋਕ 'ਤੇ ਜਾ ਕੇ ਆਪਣੇ ਲੜ ਨੂੰ ਸਿੱਧਾ ਪੰਜਵੇਂ ਅਤੇ ਛੇਵੇਂ ਲੜ 'ਤੇ ਅਤੇ ਬੇਸ 'ਤੇ ਗੱਭੇ ਦੱਬ ਦੇਣਾ ਹੈ, ਬੇਸ 'ਤੇ ਥੱਲੇ। ਉਸ ਤੋਂ ਬਾਅਦ ਆਪਾਂ ਪੱਗ ਪੈਨ ਦੀ ਮਦਦ ਨਾਲ ਆਪਣੇ ਜਿਹੜੇ ਆਪਣੇ ਵਲ ਸੈੱਟ ਕਰ ਲੈਣਾ, ਉਹਨਾਂ ਨੂੰ ਸੰਗ ਸੈੱਟ ਕਰਾਂਗੇ।
ਵਾਲਾਂ ਨੂੰ ਪੱਗ ਪੈਨ ਦੀ ਮਦਦ ਨਾਲ ਆਪਾਂ ਨੇ ਵਾਲਾਂ ਨੂੰ ਸੰਘਣੇ ਕਰ ਲੈਣਾ, ਪੱਗ ਦੀ ਹੋਰ ਸੈਟਿੰਗ ਕਰਾਂਗੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਪੱਗ ਪੈਨ ਦੀ ਮਦਦ ਨਾਲ ਆਪਣੇ ਪੱਗ ਪੈਨ ਨੂੰ ਗੋਲਾਈ ਦੇ ਵਿੱਚ ਫੇਰਨਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਸਿਰ ਢੱਕਾਂਗੇ। ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਆਪਾਂ ਨੇ ਦੋਨਾਂ ਹੱਥਾਂ ਦੀ ਮਦਦ ਨਾਲ ਸਿਰ ਨੂੰ ਢੱਕ ਦੇਣਾ ਹੈ। ਦੋਨਾਂ ਹੱਥਾਂ ਦੀ ਮਦਦ ਨਾਲ ਸਿਰ ਨੂੰ ਢੱਕ ਦੇਣਾ ਹੈ। ਸਿਰ ਨੂੰ ਢੱਕ ਕੇ ਜਿਹੜਾ ਆਪਾਂ ਨੇ ਬੈਕ ਬੈਕ ਤੋਂ ਲੜ ਨੂੰ ਖਿੱਚ ਕੇ ਲੜ ਨੂੰ ਸਿਰ ਨੂੰ ਟਾਈਟ ਕਰ ਲੈਣਾ ਹੈ। ਜਿਹੜਾ ਆਪਾਂ ਨੇ ਬੈਕ ਵਾਲਾ ਲੜ ਲਗਾਉਣਾ, ਬੈਕ ਵਾਲਾ ਲੜ ਲਗਾਉਣਾ, ਬੈਕ ਵਾਲਾ ਲੜ ਦੋਨਾਂ ਪਾਸੇ ਚੰਗੀ ਤਰ੍ਹਾਂ ਫੋਲਡ ਕਰਕੇ ਆਪਣੇ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।